ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਅਸੀਂ ਆਏ ਹਾਂ ਰਾਜਾ ਸਾਹਿਬ ਮਜਾਰੇ, ਜਿੱਥੇ ਰਾਜਾ ਸਾਹਿਬ ਜੀ ਮਹਾਰਾਜ ਦੀ 84ਵੀਂ ਬਰਸੀ ਬੜੇ ਧੂਮ-ਧਾਮ ਦੇ ਨਾਲ ਮਨਾਈ ਜਾ ਰਹੀ ਹੈ। ਇੱਥੇ ਲੱਖਾਂ ਹੀ ਸ਼ਰਧਾਲੂ ਆਪਣੀਆਂ ਮਨੋਕਾਮਨਾ ਲੈ ਕੇ ਆਉਂਦੇ ਨੇ। ਤੁਸੀਂ ਦੇਖ ਰਹੇ ਆ ਸੇਵਾਦਾਰ ਕਿੰਨੀ ਸ਼ਰਧਾ ਨਾਲ ਆਪਣੀ ਸੇਵਾ ਨਿਭਾ ਰਹੇ ਆ।
ਕੋਲਡ ਕਾਫੀ ਦਾ ਲੰਗਰ ਛਕ ਕੇ ਵੀਰ ਜੀ, ਲੰਗਰ ਛਕ ਕੇ ਮੇਰੇ ਵੀਰ ਜੀ।
ਪ੍ਰਸ਼ਾਦ ਲੈ ਸਕਦੇ ਆ। ਤੇ ਇੱਧਰ ਮੇਰੇ ਸਾਹਮਣੇ ਭੱਲਿਆਂ ਦਾ ਲੰਗਰ ਚੱਲ ਰਿਹਾ ਸੀ। ਕਾਫੀ ਸੇਵਾਦਾਰਾਂ ਵੱਲੋਂ ਸੇਵਾ ਲਗਾਈ ਹੋਈ ਆ। ਤਾਂ ਹੌਲੀ ਹੌਲੀ ਅਸੀਂ ਜਿਵੇਂ ਅੱਗੇ ਵੱਧਦੇ ਗਏ ਤਾਂ ਸੰਗਤ ਦੀ ਭੀੜ ਸਾਨੂੰ ਕਾਫੀ ਦੇਖਣ ਨੂੰ ਮਿਲੀ। ਇੱਕ ਗਰਮੀ ਇੰਨੀ ਸੀ ਤਾਂ ਤੁਰਿਆ ਵੀ ਨਹੀਂ ਜਾ ਰਿਹਾ ਸੀ ਗਰਮੀ ਦੇ ਨਾਲ। ਆਹ ਹੈ ਜੀ ਜੋੜਾ ਘਰ। ਇੱਥੇ ਫਿਰ ਅਸੀਂ ਆਪਣੇ ਜੋੜੇ ਜਮ੍ਹਾਂ ਕਰਵਾਏ। ਇਹ ਸਾਹਮਣੇ ਸਟੇਜ ਲੱਗੀ ਹੋਈ ਆ, ਜੋ ਅਸੀਂ ਤੁਹਾਨੂੰ ਉਹ ਵੀ ਦਿਖਾਵਾਂਗੇ। ਨਾਲ ਨਾਲ ਬਲੌਗ ਦੇ ਬਣੇ ਰਹੋ। ਆਹ ਹੈ ਜੀ ਰਾਜਾ ਸਾਹਿਬ ਮਜਾਰੇ ਦੇ ਦਰਬਾਰ ਦਾ ਮੇਨ ਗੇਟ।
ਚੱਲਦੇ ਚਲੋ।
ਦੇਖ ਸਕਦੇ ਹੋ ਕਿੰਨੀ ਜ਼ਿਆਦਾ ਸੰਗਤ ਆਈ ਹੋਈ ਹੈ।
ਸੇਵਾਦਾਰ ਦੇਖੋ ਤੁਸੀਂ ਕਿੰਨੀ ਸ਼ਰਧਾ ਨਾਲ ਸੇਵਾ ਕਰ ਰਹੇ ਆ। ਵੱਡੀਆਂ ਵੱਡੀਆਂ ਪੱਖੀਆਂ ਲੈ ਕੇ ਸੰਗਤ ਨੂੰ ਹਵਾ ਦੇ ਰਹੇ ਆ। ਲਓ ਸੰਗਤ ਜੀ, ਕਰੋ ਤੁਸੀਂ ਵੀ ਦਰਸ਼ਨ।
ਮੇਰਾ ਮੂੰਹ ਹੋ ਗਿਆ।
ਨਾਮ ਰਸਾਇਣ ਭਾਇ ਲੈ ਕਰ ਹਰ ਸੁਖ ਭਾਰੀ ਰਹਾਉ। ਹਰ ਪੜੀਏ ਹਰ ਪੂਜੀਐ, ਗੁਰਮੁਖੀ ਨਾਮ ਆਧਾਰਾ। ਗੁਰ ਪੂਰੈ ਪੂਰੀ ਮਤ ਹੈ, ਪੂਰੇ ਸ਼ਬਦ ਵਿਚਾਰਾ। ਵਡ ਸਤਿਗੁਰ ਹਰ ਨਾਮ ਆਇ, ਕਿਲ ਬਿਖ ਕਾਟਣ। ਸਹਿਜੇ ਆਵ ਮਨ ਸਹਿਜੇ ਜਾਵੈ, ਸਹਿਜੇ ਮਨ ਕੇ ਲਾਇਆ ਸਾਇ। ਕਹੋ ਨਾਨਕ ਭਲੀ ਪੁਰਖ ਹੋਇਆ ਤਾਂ ਹਰ ਬਹਿਜੀ ਮਹਿਲ ਪਾਇਆ ਸਾਇ। ਮਾਰੂ ਮਹਲਾ ਪੰਜਵਾਂ। ਜਿਸੇ ਸਾਜ ਨਿਵਾਜਿਆ, ਤਿਸੇ ਸਿਉ ਰੁੱਤ ਨਾਹਿ, ਆਨ ਰੁੱਤੀ ਆਨ ਬੋਈਐ, ਫਲ ਨਾ ਫੂਲੇ ਸਾਇ।
ਆਹ ਹੈ ਜੀ ਲੰਗਰ ਹਾਲ। ਲੰਗਰ ਹਾਲ ਮੇਨ ਇਹ ਆ। ਆ ਜੀ ਕਿਸ਼ਤੀਆਂ ਤੇ ਚੰਡੋਲ ਤੇ ਹੋਰ ਝੂਲੇ ਵਗੈਰਾ ਇੱਧਰ ਕਾਫੀ ਲੱਗੇ ਹੋਏ ਆ। ਹੁਣ ਅਸੀਂ ਆਏ ਹਾਂ ਪੰਡਾਲ ਦੇ ਵੱਲ। ਇੱਧਰ ਵੀ ਪੰਡਾਲ ਸਜਾਇਆ ਹੋਇਆ ਹੈ। ਤੁਹਾਨੂੰ ਅਸੀਂ ਅੰਦਰ ਜਾ ਕੇ ਸਾਰਾ ਦਿਖਾਵਾਂਗੇ। ਕਾਫੀ ਸੰਗਤ ਆ ਇੱਧਰ ਵੀ ਬੈਠੀ ਹੋਈ। ਤੁਸੀਂ ਦੇਖੋ, ਜਿੱਧਰਲੀ ਸਾਈਡ ਜਾਓ ਸੰਗਤ ਹੀ ਸੰਗਤ ਆ। ਕਾਫੀ ਜ਼ਿਆਦਾ ਮਾਤਰਾ ਦੇ ਨਾਲ ਸੰਗਤ ਆਈ ਹੋਈ ਆ। ਇੱਧਰ ਜੀ ਸਾਹਮਣੇ ਸਟੇਜ ਸਜੀ ਹੋਈ ਆ।
ਬਾਬਿਆਂ ਤੋਂ ਛੋਟਾਂ ਦੀ ਲਈ ਜਿਨ੍ਹਾਂ ਗੁੜਤੀ।
ਅਸੀਂ ਫਿਰ ਆ ਗਏ ਬਾਹਰ ਨੂੰ। ਕਾਫੀ ਟਾਈਮ ਅਸੀਂ ਬੈਠੇ ਰਹੇ ਪੰਡਾਲ ਦੇ ਵਿੱਚ। ਹੁਣ ਸ਼ਾਮ ਦਾ ਟਾਈਮ ਹੋਇਆ ਤਾਂ ਅਸੀਂ ਬਾਹਰ ਆਏ, ਕਿਉਂਕਿ ਹੁਣ ਧੁੱਪ ਨਹੀਂ ਆ। ਪਹਿਲਾਂ ਤਾਂ ਦਿਨੇ ਧੁੱਪ ਬਹੁਤ ਸੀ, ਗਰਮੀ ਵਿੱਚ ਕਰਕੇ ਤਾਂ ਤੁਰਿਆ ਵੀ ਨਹੀਂ ਜਾਂਦਾ ਸੀ, ਗਰਮੀ ਹੀ ਇੰਨੀ। ਹੁਣ ਅਸੀਂ ਬਾਹਰ ਆਏ ਹਾਂ, ਦੁਕਾਨਾਂ ਵਗੈਰਾ ਘੁੰਮਾਂਗੇ ਫਿਰਾਂਗੇ, ਦੇਖਾਂਗੇ ਨਾ। ਰਾਤ ਦਾ ਮੇਲਾ ਦੇਖੋ ਤੁਸੀਂ, ਜ਼ਿਆਦਾ ਸੋਹਣਾ ਹੋ ਜਾਂਦਾ। ਸੰਗਤ ਕਾਫੀ ਆ ਰਹੀ ਹੈ ਰਾਤ ਨੂੰ, ਕਿਉਂਕਿ ਦਿਨ ਨੂੰ ਗਰਮੀ ਬਹੁਤ ਹੁੰਦੀ ਹੈ, ਇਸ ਕਰਕੇ ਸੰਗਤ ਜ਼ਿਆਦਾ ਹੀ ਰਾਤ ਨੂੰ ਆਉਣਾ ਪਸੰਦ ਕਰ ਰਹੀ ਹੈ। ਇੱਧਰ ਹੈ ਜੀ ਖੂਨਦਾਨ ਕੈਂਪ ਲੱਗਾ ਹੋਇਆ।
ਆਹ ਦੇਖੋ ਜੀ, ਹੁਣ ਤੁਸੀਂ ਰਾਤ ਦਾ ਵਿਊ, ਤੁਸੀਂ ਦਿਨ ਦਾ ਵਿਊ ਵੀ ਦੇਖਿਆ, ਹੁਣ ਰਾਤ ਦਾ ਵਿਊ ਦੇਖੋ, ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਹੈ ਲਾਈਟਿੰਗ ਦੇ ਨਾਲ। ਦਿਨ ਨੂੰ ਤੁਸੀਂ ਦੇਖਿਆ, ਦਿਨ ਨੂੰ ਕਿੰਨੀ ਸੰਗਤ ਘੱਟ ਸੀ, ਰਾਤ ਨੂੰ ਦੇਖੋ ਕਿੰਨੀ ਸੰਗਤ ਵਧੀ ਜਾ ਰਹੀ ਹੈ। ਹੌਲੀ ਹੌਲੀ ਸੰਗਤ ਆ ਰਹੀ ਹੈ। ਹੁਣ ਅਸੀਂ ਚੰਡੋਲ ਦੇ ਵਿੱਚ ਝੂਟੇ ਲੈਣ ਜਾ ਰਹੇ ਹਾਂ, ਮੈਂ ਤੇ ਮੇਰਾ ਫਰੈਂਡ ਸੀ। ਤੁਸੀਂ ਦੇਖੋ, ਉੱਪਰੋਂ ਕਿੰਨਾ ਜ਼ਿਆਦਾ ਵਿਊ ਸੋਹਣਾ ਦਿਖ ਰਿਹਾ ਹੈ। ਰਾਜਾ ਸਾਹਿਬ ਮਹਾਰਾਜ ਦਾ ਦਰਬਾਰ ਦੇਖੋ, ਕਿੰਨਾ ਉੱਪਰੋਂ ਸੋਹਣਾ ਦਿਖ ਰਿਹਾ ਹੈ, ਤੁਸੀਂ ਦੇਖ ਹੀ ਸਕਦੇ ਆ। ਕਾਫੀ ਸੋਹਣਾ ਵਿਊ ਆ ਰਿਹਾ ਸੀ ਉੱਪਰੋਂ।
ਸਾਲਾ ਬਾਂਦਰ ਹੀ ਆ।
ਲੋ ਜੀ, ਆਹ ਸੀ ਅੱਜ ਦਾ ਸਾਡਾ ਵਲੋਗ। ਤੁਹਾਨੂੰ ਕਿਵੇਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਹੁਣ ਅਸੀਂ ਤੁਹਾਨੂੰ ਨੈਕਸਟ ਵਲੋਗ ਤੇ। ਧੰਨਵਾਦ। ਜੈ ਰਾਜੇ ਦੀ।